ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Ludhiana ਦੀ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। Ludhiana ਜਿਮਨੀ ਚੋਣ ਦੇ ਵਿੱਚ ਜੋ ਅੱਜ ਚਾਰ ਪਾਰਟੀਆਂ ਚੋਣ ਲੜਨ ਲਈ ਚੋਣ ਮੈਦਾਨ ਵਿੱਚ ਨੇ, ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਤੇ ਬੀਜੇਪੀ ਵੀ ਚੋਣ ਮੈਦਾਨ ਵਿੱਚ, ਜਿਸ ਨੇ ਅੱਜ ਤੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਸੋ ਇਸ ਹਲਕੇ ਨੂੰ ਜੇਕਰ ਆਪਾਂ ਪਿਛਾਂਹ ਨਿਗਾਹ ਮਾਰੀਏ ਦੋ ਹਜ਼ਾਰ ਸਤਾਰਾਂ ਤੋਂ, ਤਾਂ ਇਹ ਹਲਕੇ ਦੇ ਵਿੱਚ ਅੱਜ ਦੇ ਸਮੀਕਰਨ ਤੇ ਉਸ ਸਮੇਂ ਦੇ ਸਮੀਕਰਨ ਦੇ ਵਿੱਚ ਬਹੁਤ ਵੱਡਾ ਬਦਲਾਅ ਆ ਚੁੱਕਿਆ ਹੈ। ਇਹ ਸੀਟ ਦੇ ਉੱਪਰ ਮੁੱਖ ਮੁਕਾਬਲਾ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਨਜ਼ਰ ਆ ਰਿਹਾ ਹੈ, ਜਦੋਂ ਕਿ ਬੀਜੇਪੀ ਤੇ ਅਕਾਲੀ ਦਲ ਜਿਹੜੇ ਨੇ ਉਹ ਇਸ ਸੀਟ ਦੇ ਉੱਪਰ ਅਜੇ ਤੱਕ ਆਪਣੀ ਪਕੜ ਮਜ਼ਬੂਤ ਨਹੀਂ ਬਣਾ ਸਕੇ। ਭਾਵੇਂ Lok ਸਭਾ ਚੋਣਾਂ ਦੇ ਵਿੱਚ ਇੱਥੋਂ ਬੀਜੇਪੀ ਨੇ ਲੀਡ ਲਈ ਸੀ, ਪਰ ਹੁਣ ਬੀਜੇਪੀ ਪਛੜ ਚੁੱਕੀ ਹੈ, ਜੋ ਕਿ ਬੀਜੇਪੀ ਵੱਲੋਂ ਅਜੇ ਤੱਕ ਆਪਣਾ ਉਮੀਦਵਾਰ ਹੀ ਨਹੀਂ ਉਤਾਰਿਆ ਗਿਆ। ਉੱਥੇ ਹੀ ਇਸ ਸੀਟ ਦੇ ਉੱਪਰ ਕਾਂਗਰਸ ਵੱਡੇ ਦਾਅਵੇ ਕਰ ਰਹੀ ਹੈ। ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਲਗਾਤਾਰ ਇਸੇ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਸੋ ਜੇਕਰ ਦੋ ਹਜ਼ਾਰ ਸਤਾਰਾਂ ਤੋਂ ਆਪਾਂ ਇਸ ਸੀਟ ਦਾ ਸਰਵੇਖਣ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਦੇ ਵਿਧਾਨ ਸਭਾ ਦੇ ਨਤੀਜਿਆਂ ਤੇ ਹੀ ਜਿਹੜਾ Ludhiana ਪੱਛਮੀ ਸੀਟ ਤੋਂ ਕਾਂਗਰਸ ਦੇ ਮੌਜੂਦਾ ਜੋ ਹੁਣ ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਉਹਨਾਂ ਨੇ ਇਸ ਸੀਟ ਦੇ ਉੱਪਰ ਜਿੱਤ ਪ੍ਰਾਪਤ ਕੀਤੀ ਸੀ। ਭਾਵੇਂ ਦੋ ਹਜ਼ਾਰ ਬਾਈ ਵਿੱਚ ਉਹ ਆਪ ਖੁਦ ਸੀਟ ਹਾਰ ਗਏ, ਪਰ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਸ਼ੂ ਨੂੰ ਇੱਥੋਂ ਸਭ ਤੋਂ ਵੱਧ ਛਿਆਹਠ ਹਜ਼ਾਰ ਛੇ ਸੌ ਸਤਾਈ ਵੋਟ ਮਿਲੇ ਸਨ, ਚੁਰੰਜਾ ਪੁਆਇੰਟ ਚਾਰ ਫੀਸਦੀ ਵੋਟ ਲੈ ਕੇ ਜੇਤੂ ਰਹੇ ਸਨ। ਦੂਸਰੇ ਨੰਬਰ ਤੇ ਉਸ ਵਕਤ ਆਮ ਆਦਮੀ ਪਾਰਟੀ ਦੇ ਅਹਿਬਾਬ ਸਿੰਘ ਗਰੇਵਾਲ, ਜਿਨ੍ਹਾਂ ਨੂੰ ਸਿਰਫ ਤੀਹ ਹਜ਼ਾਰ ਇੱਕ ਸੌ ਛੇ ਵੋਟ ਹੀ ਮਿਲੇ ਸਨ, ਜੋ ਚੌਵੀ ਪੁਆਇੰਟ ਛੇ ਫੀਸਦੀ ਵੋਟਾਂ ਸਨ। ਜੇ ਤੀਸਰੇ ਨੰਬਰ ਦੀ ਗੱਲ ਕੀਤੀ ਹੈ ਤਾਂ ਅਕਾਲੀ ਭਾਜਪਾ ਦਾ ਗੱਠਜੋੜ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜੋ ਉਸ ਸਮੇਂ ਅਕਾਲੀ ਭਾਜਪਾ ਦਾ ਗੱਠਜੋੜ ਹੋਣ ਤੇ ਇੱਥੇ ਜੋ ਕਮਲ ਚਾਟਰੀ ਸੀ, ਜਿਸ ਨੂੰ ਇਹ ਉਮੀਦਵਾਰ ਬਣਾਇਆ ਸੀ ਅਕਾਲੀ ਭਾਜਪਾ ਨੇ, ਉਸ ਨੂੰ ਸਿਰਫ ਬਾਈ ਹਜ਼ਾਰ ਛੇ ਸੌ ਵੀਹ ਵੋਟਾਂ ਮਿਲੀਆਂ ਸਨ, ਜੋ ਅਠਾਰਾਂ ਪੁਆਇੰਟ ਪੰਜ ਫੀਸਦੀ ਸੀ, ਜਿਹੜਾ ਕਿ ਬੀਜੇਪੀ ਦੋ ਹਜ਼ਾਰ ਚੌਵੀ ਦੇ Lok ਸਭਾ ਚੋਣਾਂ ਵਿੱਚ ਆਪਣਾ ਅਠਾਰਾਂ ਫੀਸਦੀ ਵੋਟ ਬੈਂਕ ਕਾਇਮ ਕਰਨ ਵਿੱਚ ਕਾਮਯਾਬ ਹੋਈ ਹੈ। ਸੋ ਇਸ ਤੋਂ ਬਾਅਦ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਜੋ ਅਕਾਲੀ ਭਾਜਪਾ ਦਾ ਗੱਠਜੋੜ ਟੁੱਟ ਗਿਆ, ਉਸ ਵਕਤ 'ਤੇ ਜੋ ਅਠਾਰਾਂ ਫੀਸਦੀ ਵੋਟ ਬੈਂਕ ਸੀ ਉਹ ਆਪਸ ਵਿੱਚ ਵੰਡਿਆ ਗਿਆ, ਜਿਸ ਕਾਰਨ ਅੱਜ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੈ। ਸੋ ਇਹ ਵੋਟ ਬੈਂਕ ਜਿਹੜਾ ਆਪਸ ਵਿੱਚ ਵੰਡਿਆ ਹੋਇਆ। ਸੋ ਇਸੇ ਸਥਿਤੀ ਦੇ ਵਿੱਚ ਅੱਜ ਕਾਂਗਰਸ ਪਾਰਟੀ ਇੱਥੇ ਮਜ਼ਬੂਤ ਚਿਹਰਾ ਬਣ ਕੇ ਉੱਭਰ ਰਹੀ ਹੈ, ਜੋ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸਥਿਤੀ ਬੁਰੀ ਤਰ੍ਹਾਂ ਉਲਟ ਗਈ ਸੀ, ਜੋ ਆਮ ਆਦਮੀ ਪਾਰਟੀ ਦੀ ਹਵਾ ਸੀ।
ਆਪ ਦੇ ਸਵਰਗੀ ਵਿਧਾਇਕ ਗੁਰਪ੍ਰੀਤ ਗੋਗੀ, ਜਿਸ ਨੂੰ ਇੱਥੋਂ ਚਾਲੀ ਹਜ਼ਾਰ ਚਾਰ ਸੌ ਤਰਤਾਲੀ ਵੋਟ ਮਿਲੇ ਸਨ, ਚੌਂਤੀ ਪੁਆਇੰਟ ਛਿਆਲੀ ਫੀਸਦੀ ਵੋਟਾਂ ਦੇ ਨਾਲ ਉਹ ਜੇਤੂ ਹੋਏ ਸਨ। ਕਾਂਗਰਸ ਦੇ ਮੌਜੂਦਾ ਜੋ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਸਿਰਫ ਬੱਤੀ ਹਜ਼ਾਰ ਨੌ ਸੌ ਇਕੱਤੀ ਵੋਟਾਂ ਦੇ ਵਿੱਚ, ਜਿਨ੍ਹਾਂ ਨੂੰ ਅਠਾਈ ਪੁਆਇੰਟ ਛੇ ਫੀਸਦੀ ਵੋਟ ਮਿਲੇ ਤੇ ਇੱਥੋਂ ਹਾਰ ਪ੍ਰਾਪਤ ਹੋਈ ਸੀ। ਔਰ ਭਾਜਪਾ ਦੇ ਉਮੀਦਵਾਰ ਜਿਹੜੇ ਕਿ ਐਂਡ ਬਿਕਰਮ ਸਿੰਘ ਸਿੱਧੂ, ਜਿਨ੍ਹਾਂ ਨੂੰ ਅਠਾਈ ਹਜ਼ਾਰ ਇੱਕ ਸੌ ਸੱਤ ਵੋਟ ਮਿਲੇ ਸਨ, ਤੇਈ ਪੁਆਇੰਟ ਪਚਾਨਵੇਂ ਫੀਸਦੀ ਉਹਨਾਂ ਨੇ ਵੋਟ ਪ੍ਰਾਪਤ ਕੀਤੇ ਸਨ। ਜਦੋਂ ਕਿ ਅਕਾਲੀ ਦਲ ਦੇ ਜੋ ਮਹੇਸ਼ ਇੰਦਰ ਸਿੰਘ ਗਰੇਵਾਲ, ਜਿਨ੍ਹਾਂ ਨੂੰ ਸਿਰਫ ਦਸ ਹਜ਼ਾਰ ਇਕਹੱਤਰ ਵੋਟ ਹੀ ਮਿਲੇ ਸਨ, ਅੱਠ ਪੁਆਇੰਟ ਅਠਵੰਜਾ ਫੀਸਦੀ ਵੋਟ ਲੈ ਸਕੀ ਸੀ ਅਕਾਲੀ ਦਲ। ਜੋ ਅੱਜ ਅਕਾਲੀ ਦਲ ਭਾਜਪਾ ਨੂੰ ਪਛਾੜ ਚੁੱਕੀ ਹੈ। ਅਕਾਲੀ ਦਲ ਜਿਹੜਾ ਹੈ ਉਹ ਆਪਣਾ ਪਹਿਲਾ ਉਮੀਦਵਾਰ ਖੜ੍ਹਾ ਕਰਕੇ ਭਾਜਪਾ ਦੇ ਵੋਟ ਬੈਂਕ ਵਿੱਚ ਜਿਹੜਾ ਕਿ ਸੰਨ੍ਹ ਲਾ ਰਿਹਾ ਹੈ। ਸੋ Lok ਸਭਾ ਦੀਆਂ ਚੋਣਾਂ ਦੇ ਵਿੱਚ ਜੇਕਰ ਭਾਜਪਾ ਨੇ ਇੱਥੋਂ ਆਪਣਾ ਉਮੀਦਵਾਰ ਜਿਹੜਾ ਖੜ੍ਹਾ ਕੀਤਾ ਸੀ ਰਵਨੀਤ ਬਿੱਟੂ, ਉਸਨੇ ਅਕਾਲੀ ਦਲ ਨੂੰ ਵੀ ਪਛਾੜਿਆ ਸੀ ਅਤੇ ਬਾਕੀ ਪਾਰਟੀਆਂ ਨੂੰ, ਕਾਂਗਰਸ ਨੂੰ ਵੀ ਪਛਾੜਿਆ ਸੀ। ਸੋ Lok ਸਭਾ ਚੋਣਾਂ ਦੇ ਵਿੱਚ ਜਿਹੜੇ ਕਿ ਰਵਨੀਤ ਬਿੱਟੂ ਨੂੰ ਇੱਥੋਂ ਪੰਤਾਲੀ ਹਜ਼ਾਰ ਵੋਟ ਮਿਲਦੇ ਨੇ, ਜੋ ਆਮ ਆਦਮੀ ਪਾਰਟੀ ਗੁਰਪ੍ਰੀਤ, ਮਾਫ ਕਰਨਾ, ਆਮ ਆਦਮੀ ਪਾਰਟੀ ਜਿਹੜਾ ਕਿ ਉਮੀਦਵਾਰ ਸੀ ਪ੍ਰੋਫੈਸਰ ਪੱਪੀ, ਜਿਸ ਨੂੰ ਸਿਰਫ ਬਾਈ ਹਜ਼ਾਰ ਵੋਟ ਹੀ ਮਿਲੇ। ਔਰ ਇੱਥੇ ਕਾਂਗਰਸ ਦੇ ਜਿਹੜੇ ਉਮੀਦਵਾਰ ਰਾਜਾ ਵੜਿੰਗ ਸੀ, ਉਹ ਭਾਵੇਂ ਲੁਧਿਆਣਾ ਤੋਂ ਸੀਟ ਜਿੱਤ ਗਏ, ਪਰ ਲੁਧਿਆਣਾ ਪੱਛਮੀ ਦੇ ਵਿੱਚ ਉਹਨਾਂ ਨੂੰ ਪੰਦਰਾਂ ਹਜ਼ਾਰ ਦੇ ਕਰੀਬ ਵੋਟ ਦੇ ਨਾਲ ਇਸ ਜਿਹੜਾ ਹਲਕੇ 'ਚ ਹਾਰ ਮਿਲੀ ਸੀ। ਸੋ ਇਸੇ ਕਰਕੇ ਹੀ ਜੋ ਬੀਜੇਪੀ ਵੱਲੋਂ ਅਜੇ ਤੱਕ ਤਾਂ ਆਪਣਾ ਉਮੀਦਵਾਰ ਨਹੀਂ ਉਤਾਰਿਆ ਗਿਆ। ਬੀਜੇਪੀ ਨੇ ਆਪਣੇ ਅੱਜ ਪੰਜ ਮੈਂਬਰੀ ਕਮੇਟੀ ਬਣਾ ਕੇ ਚੋਣ ਪ੍ਰਚਾਰ ਲਈ ਭੇਜ ਦਿੱਤੀ ਹੈ, ਜੋ ਕਿ ਉਹਨਾਂ ਵੱਲੋਂ ਸੀਨੀਅਰ ਸਾਰੇ ਲੀਡਰ ਚੋਣ ਪ੍ਰਚਾਰ 'ਚ ਨੇ। ਬੀਜੇਪੀ ਕਿਤੇ ਨਾ ਕਿਤੇ ਡਰੀ ਹੋਈ ਹੈ ਕਿ ਜਿਹੜਾ ਉਮੀਦਵਾਰ ਘੋਸ਼ਿਤ ਕੀਤਾ ਜਾਵੇਗਾ, ਬਾਕੀ ਜਿਹੜੇ ਟਿਕਟ ਮੰਗਣ ਵਾਲੇ ਹੋਰ ਉਮੀਦਵਾਰ ਨੇ ਉਹ ਬੀਜੇਪੀ ਨੂੰ ਝਟਕਾ ਦੇ ਸਕਦੇ ਨੇ, ਜਿਸ ਕਾਰਨ ਬੀਜੇਪੀ ਕੋਈ ਕਾਹਲ ਨਹੀਂ ਕਰ ਰਹੀ। ਜੋ ਕਿ ਦੋ ਜੂਨ ਤੱਕ ਇੱਥੇ ਨੋਮੀਨੇਸ਼ਨ ਫਾਈਲਾਂ ਭਰੀਆਂ ਜਾਣੀਆਂ ਨੇ, ਉਸ ਤੋਂ ਪਹਿਲਾਂ ਬੀਜੇਪੀ ਆਪਣਾ ਉਮੀਦਵਾਰ ਇੱਕ ਅੱਧਾ ਦਿਨ ਹੀ ਪਹਿਲਾਂ ਘੋਸ਼ਿਤ ਕਰੇਗੀ। ਸੋ ਬੀਜੇਪੀ ਆਪਣੇ ਸਾਰੇ ਜਿਹੜੇ ਲੀਡਰ ਨੇ ਉਹਨਾਂ ਨੂੰ ਆਪਣੇ ਨਾਲ ਰੱਖਣਾ ਚਾਹੁੰਦੀ ਹੈ, ਜਿਸ ਕਾਰਨ ਬੀਜੇਪੀ ਵੱਲੋਂ ਅਜੇ ਤੱਕ ਉਮੀਦਵਾਰ ਨਹੀਂ ਉਤਾਰਿਆ ਗਿਆ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਜਿਹੜੇ ਇਸ ਹਲਕੇ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਭਾਵੇਂ ਨਹੀਂ ਕਰ ਰਹੇ, ਕਿਉਂਕਿ ਜਿਵੇਂ ਕੱਲ੍ਹ ਭਾਰਤ ਭੂਸ਼ਣ ਆਸ਼ੂ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਕਾਂਗਰਸ ਦੇ ਵਿੱਚ ਸਾਰੀ ਲੀਡਰਸ਼ਿਪ ਮੌਜੂਦ ਸੀ, ਪਰ ਰਾਜਾ ਵੜਿੰਗ ਜਿਹੜੇ ਨੇ ਉਹ ਬਹੁਤ ਘੱਟ ਨਜ਼ਰ ਆਉਂਦੇ ਨੇ। ਰਾਜਾ ਵੜਿੰਗ ਇਸੇ ਜੋ ਹਲਕੇ ਦੇ ਵਿੱਚੋਂ ਪਹਿਲਾਂ ਕੰਸਟੀਚੁਐਂਸੀ ਜਦੋਂ Lok ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਬਹੁਤ ਘੱਟ ਵੋਟ ਮਿਲੀ ਹੈ, ਜਿਸ ਕਾਰਨ ਇੱਥੇ ਰਾਜਾ ਵੜਿੰਗ ਦਾ ਵਿਰੋਧ ਵੀ ਹੈ। ਰਾਜਾ ਵੜਿੰਗ ਇਸ ਹਲਕੇ ਵਾਲੇ ਪਾਸੇ ਪਿਛਲੇ ਇੱਕ ਸਾਲ ਤੋਂ ਉਹਨਾਂ ਨੇ ਧਿਆਨ ਵੀ ਨਹੀਂ ਦਿੱਤਾ, ਜਿਸ ਦੇ ਕਾਰਨ ਰਾਜਾ ਵੜਿੰਗ ਦਾ ਜਿਹੜਾ ਇਸ ਹਲਕੇ ਦੇ ਵਿੱਚ ਪ੍ਰਭਾਵ ਨਹੀਂ ਹੈ, ਜੋ ਭਾਰਤ ਭੂਸ਼ਣ ਆਸ਼ੂ ਖੁਦ ਸੰਭਾਲ ਰਹੇ ਨੇ ਔਰ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਸੰਭਾਲ ਰਹੇ ਨੇ। ਸੋ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਮੁਕਾਬਲਾ ਬਹੁਤ ਸਖਤ ਹੈ। ਦੋ ਹਜ਼ਾਰ ਜਿਹੜੇ ਕਿ ਬਾਈ ਨਾਲੋਂ ਅੱਜ ਦੀ ਜਿਹੜਾ ਸਾਰੀ ਸਥਿਤੀ ਉਲਟ ਹੋ ਚੁੱਕੀ ਹੈ।